ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Babbu Ghuman। ਅੱਜ ਆਪਾਂ ਨੇ ਜਿਹੜੀ ਵੀਡੀਓ ਬਣਾਉਣ ਜਾ ਰਹੇ ਹਾਂ ਜੀ, ਇਹ ਵੀਡੀਓ ਮੇਰੀ ਕੋਈ ਵੀ ਭੈਣ ਕੋਈ ਭੈਣ ਨਾ ਦੇਖੇ, ਠੀਕ ਹੈ ਜੀ, ਹੱਥ ਬੰਨ੍ਹ ਕੇ ਬੇਨਤੀ ਹੈ। ਅੱਜ ਆਪਾਂ ਨੇ ਗੱਲ ਕਰਨੀ ਹੈ ਜਿਹੜੀ ਇੱਕ ਔਰਤ ਪਾਕਿਸਤਾਨ ਜਾ ਕੇ ਉਹਨੇ ਵਿਆਹ ਕਰਾਇਆ। ਪਹਿਲਾਂ ਤਾਂ ਇਹਨੇ ਬਹੁਤ ਵੱਡਾ ਪਾਪ ਕੀਤਾ ਵੀ ਇਹਨੇ ਧਾਰਮਿਕ ਅਸਥਾਨ ਦਾ, ਧਾਰਮਿਕ ਪੁਰਬ ਦਾ, ਹਨਾ, ਗੁਰਪੁਰਬ ਦਾ ਇਹਨੇ ਬਹਾਨਾ ਬਣਾ ਕੇ ਪਾਕਿਸਤਾਨ ਗਈ ਹੈ। ਇਹ ਬਹੁਤ ਵੱਡਾ ਪਾਪ ਹੈ। ਤੇ ਦੂਜੀ ਗੱਲ ਰਹਿ ਗਈ ਵੀ ਇਹਨੇ ਵਿਆਹ ਕਰਾਇਆ, ਠੀਕ ਹੈ ਜੀ, ਦੂਜੇ ਮੁਲਕ ਦੇ ਵਿੱਚ ਜਾ ਕੇ ਧਰਮ ਪਰਿਵਰਤਨ ਕੀਤਾ, ਆਪਦਾ ਧਰਮ ਛੱਡਿਆ। ਇਹਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਇੱਕ ਕਹਾਵਤ ਸੁਣੀ ਸੀਗੀ ਬੜੇ ਸਾਲ ਪਹਿਲਾਂ, ਕਹਿੰਦੇ ਵੀ ਸਵਾਦ ਦੀ ਪੱਟੀ ਹੋਈ ਕੁੱਤੀ ਲਾਹੌਰ ਟੱਪ ਗਈ ਸੀ। ਕੁੱਤੀ ਦਾ ਤਾਂ ਪਤਾ ਨਹੀਂ ਵੀ ਲਾਹੌਰ ਟੱਪੀ ਸੀ ਕਿ ਨਹੀਂ ਸੀ ਟੱਪੀ, ਪਰ ਇਹ ਜ਼ਰੂਰ ਟੱਪ ਗਈ। ਇਹ ਗੱਲ ਬਿਲਕੁਲ ਹਕੀਕਤ ਇਹਨੇ ਕਰਕੇ ਦਿਖਾਤੀ। ਤੇ ਇਹਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਵਾਂ, ਇਹ ਕਹਿੰਦੀ ਵੀ ਨੌਂ ਸਾਲ ਤੋਂ ਮੈਂ ਉਸ ਬੀੜੀ ਵਰਗੇ ਬੰਦੇ ਨੂੰ ਪਿਆਰ ਕਰਦੀ ਸੀਗੀ, ਜਿਹੜਾ ਸਾਲਾ ਬੀੜੀ ਵਰਗਾ ਕਾਲਾ, ਬਿਲਕੁਲ ਕੱਟੇ ਵਰਗਾ ਕਾਲਾ, ਸ਼ਾਹ ਕਾਲਾ, ਠੀਕ ਹੈ, ਕੱਟੇ ਖਾ ਖਾ ਕੇ ਸਾਲੇ ਕੋਲ ਗੋਡੇ ਗੋਡੇ ਸਮੈਲ ਮਾਰਦੀ ਹੋਣੀ ਹੈ। ਇਹਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਇੱਥੇ ਸਾਡੇ ਐਡੇ ਸੋਹਣੇ ਸੋਹਣੇ ਟਰੱਕ ਡਰਾਈਵਰ ਭਰਾ ਨੇ ਜਿਹੜੇ ਫੁੱਲਾਂ ਵਰਗੇ ਨੇ, ਫੁੱਲਾਂ ਵਰਗੇ, ਠੀਕ ਹੈ, ਜਿਹੜੇ ਰੋਜ਼ ਲਕਸ ਸਾਬਣ ਨਾਲ ਨਹਾਉਂਦੇ ਨੇ, ਠੀਕ ਹੈ, ਜਿਹੜੇ ਮੰਨ ਲਾ ਵੀ ਵਧੀਆ ਕੱਪੜੇ ਪਾਉਂਦੇ ਨੇ, ਵਧੀਆ ਤਰੀਕੇ ਨਾਲ ਰਹਿੰਦੇ ਨੇ, ਪੰਜਾਬੀ ਨੇ, ਨਾਲ ਤੂੰ ਕਿਸੇ ਪੰਜਾਬੀ ਨਾਲ ਵਿਆਹ ਕਰਾਉਂਦੀ, ਕਿਸੇ ਟਰੱਕ ਡਰਾਈਵਰ ਦੇ ਰੋਟੀ ਪੱਕਦੀ ਕਰ ਦਿੰਦੀ। ਕਿੰਨੇ ਵਿਚਾਰੇ ਟਰੱਕ ਡਰਾਈਵਰ ਭਰਾ ਅੱਜ ਵੀ ਨੇ ਜਿਨ੍ਹਾਂ ਵਿਆਹ ਨਹੀਂ ਹੋਏ ਹੈਗੇ, ਠੀਕ ਹੈ। ਕਿਸੇ ਸਿਆਣੇ ਬੰਦੇ ਦੀ ਸਲਾਹ ਲੈ ਲੈਂਦੀ, ਠੀਕ ਹੈ, ਕਿਸੇ ਸਾਡੇ ਵਰਗੇ ਸਿਆਣੇ ਤੋਂ ਤੂੰ ਸਲਾਹ ਲੈਂਦੀ, ਤੈਨੂੰ ਚੰਗੀ ਸਲਾਹ ਦਿੰਦੇ। ਤੂੰ ਨੌਂ ਸਾਲ ਕਹਿੰਦੀ ਆ ਨਾ ਵੀ ਉਹਦੇ ਨਾਲ ਗੱਲਾਂ ਮਾਰੀਆਂ, ਕਿਸੇ ਟਰੱਕ ਡਰਾਈਵਰ ਨਾਲ ਨੌਂ ਦਿਨ ਤੂੰ ਫੋਨ ਤੇ ਕੰਟੈਕਟ ਕਰਿਆ ਹੁੰਦਾ ਨਾ, ਤਾਂ ਤੂੰ ਇਹ ਕਦਮ ਨਹੀਂ ਸੀ ਚੱਕਦੀ ਹੈਗੀ। ਉੱਥੇ ਤੈਨੂੰ ਵਿਆਹ ਕਰਾਉਣ ਵਾਸਤੇ ਤੈਨੂੰ ਨਾਂ ਵੀ ਬਦਲਣਾ ਪਿਆ, ਠੀਕ ਹੈ, ਧਰਮ ਵੀ ਬਦਲਣਾ ਪਿਆ। ਇੱਥੇ ਜੇ ਤੂੰ ਰਹਿੰਦੀ, ਤੇਰੇ ਨਾਂ ਦੇ ਨਾਲ ਜਿਹੜਾ ਤੇਰਾ ਨਾਂ ਸੀਗਾ ਸਰਬਜੀਤ ਕੌਰ, ਠੀਕ ਹੈ, ਤੈਨੂੰ ਸਾਰੇ ਸਰਬਜੀਤ ਕੌਰ ਹੀ ਕਹਿੰਦੇ, ਠੀਕ ਹੈ। ਰਹਿੰਦੀ ਵੀ ਤੂੰ ਆਪਣੇ ਧਰਮ ਦੇ ਵਿੱਚ, ਸਿੱਖ ਧਰਮ ਦੇ ਵਿੱਚ ਰਹਿੰਦੀ, ਠੀਕ ਹੈ, ਸਰਦਾਰਨੀ, ਅਗਲਾ ਕਹਿੰਦਾ ਵੀ ਸਰਦਾਰਨੀ ਜੀ, ਵੀ ਸਰਦਾਰਾਂ ਦੀ ਧੀ ਆ, ਹਨਾ, ਸਰਦਾਰਨੀ ਸਰਬਜੀਤ ਕੌਰ। ਉੱਥੇ ਹੁਣ ਤੇਰਾ ਨਾਂ ਉਹਨਾਂ ਨੇ ਬਦਲ ਕੇ ਹੋਰ ਹੀ ਕੋਈ ਪਾਤਾ, ਠੀਕ ਹੈ, ਧਰਮ ਵੀ ਤੈਂ ਬਦਲ ਲਿਆ। ਜੇ ਤਾਂ ਇਹੀ ਖੇਹ ਖਾਣੀ ਸੀਗੀ ਤਾਂ ਇੱਥੇ ਬਹੁਤ ਸੀਗੇ, ਇੱਥੇ ਸਵਾ ਛੇ ਛੇ ਫੁੱਟ ਦੇ ਮੁੰਡੇ, ਠੀਕ ਹੈ ਨਹੀਂ, ਇਹੋ ਜਿਹੇ ਚੋਬਰ ਤੁਰੇ ਫਿਰਦੇ ਨੇ ਪੈਂਤੀ ਪੈਂਤੀ ਚਾਲੀ ਚਾਲੀ ਸਾਲ ਦੇ, ਠੀਕ ਹੈ, ਸਵਾ ਛੇ ਛੇ ਫੁੱਟ ਦੇ ਮੁੰਡੇ ਵੀ ਨੇ ਇੱਥੇ ਪੂਰੇ ਐਨ ਚੋਬਰ, ਜਿਹੜਾ ਜਿਨ੍ਹਾਂ ਨੂੰ ਕਹਿੰਦੇ ਵੀ ਪੂਰਾ, ਠੀਕ ਹੈ, ਗੱਡਵੇਂ, ਉਹ ਮੁੰਡੇ ਹਜੇ ਤੱਕ ਤੁਰੇ ਫਿਰਦੇ ਨੇ ਤੇਰੇ ਤੇਰੇ ਹਾਂ ਤੇਰੇ ਹਾਣੀ ਪੈਂਤੀ ਪੈਂਤੀ ਚਾਲੀ ਚਾਲੀ ਸਾਲ ਦੇ। ਤੂੰ ਕਿਸੇ ਚੰਗੇ ਬੰਦੇ ਦੀ ਸਲਾਹ ਲੈਂਦੀ, ਠੀਕ ਹੈ ਨਹੀਂ, ਕਿਸੇ ਟਰੱਕ ਡਰਾਈਵਰ ਦੀ ਰੋਟੀ ਪੱਕਦੀ ਕਰ ਦਿੰਦੀ, ਕਿਸੇ ਟਰੱਕ ਡਰਾਈਵਰ ਦਾ ਘਰ ਵਸਾ ਲੈਂਦੀ, ਤੈਨੂੰ ਅਗਲਾ ਫੁੱਲਾਂ ਵਾਂਗੂ ਰੱਖਦਾ, ਨਾਲੇ ਰਹਿੰਦੀ ਆਪਣੇ ਮੁਲਕ 'ਚ, ਆਪਣੇ ਭੈਣ ਭਰਾਵਾਂ 'ਚ, ਆਪਣੇ ਸਕੇ ਸੰਬੰਧੀਆਂ ਦੇ ਵਿੱਚ ਰਹਿੰਦੀ। ਚਲੋ ਕਿਸੇ ਕੋਲੇ ਜਾਣਾ ਨਾ ਜਾਣਾ, ਜੇ ਆਪਾਂ ਜੇ ਤੂੰ ਕਿਸੇ ਨਾਲ ਲਵ ਮੈਰਿਜ ਕਰਾ ਲੈਂਦੀ, ਠੀਕ ਹੈ, ਕਿਸੇ ਨਾਲ ਬਾਅਦ ਚੋਂ ਵਰਤਦੀ ਨਾ ਵਰਤਦੀ, ਉਹ ਗੱਲ ਇੱਕ ਅਲੱਗ ਸੀਗੀ। ਚਲੋ ਸਮਾਂ ਪਾ ਕੇ ਸਾਰਾ ਕੁਝ ਸੈੱਟ ਹੋ ਜਾਂਦਾ, ਪਰ ਜਿਹੜਾ ਤੈਂ ਕਦਮ ਚੱਕ ਲਿਆ, ਇਹ ਤਾਂ ਤੈਂ ਬਹੁਤ ਵੱਡੀ ਬੇਇੱਜ਼ਤੀ ਕਰਾਈ ਹੈ, ਜਿੰਨੀ ਵੱਡੀ ਕਹਿ ਦੇ। ਇਹਦੇ ਵਿੱਚ ਬੇਇੱਜ਼ਤੀ ਉਹ ਬੇਇੱਜ਼ਤੀ ਤੇ ਆਪ ਦੀ ਬੇਇੱਜ਼ਤੀ ਕਰਾ ਲਈ, ਠੀਕ ਹੈ ਨਹੀਂ, ਸਾਰਿਆਂ ਦੀ ਬੇਇੱਜ਼ਤੀ ਕਰਾ ਕੇ ਰੱਖਦੀ। ਐਡੋ ਐਡੋ ਤੈਨੂੰ ਲਾਹਣਤਾਂ ਨੇ, ਤੈਨੂੰ ਲੱਖ ਦੀ ਲਾਹਣਤ ਹੈ। ਤੂੰ ਕਿਸੇ ਟਰੱਕ ਡਰਾਈਵਰ ਨਾਲ ਕਰਾ ਲੈਂਦੀ, ਕਿਸੇ ਹੋਰ ਕਿਸੇ ਇੱਥੇ ਬਥੇਰੇ ਸਾਡੇ ਭਰਾ ਤੁਰੇ ਫਿਰਦੇ ਨੇ, ਠੀਕ ਹੈ ਨਹੀਂ, ਜਿਨ੍ਹਾਂ ਦੇ ਵਿਆਹ ਨਹੀਂ ਹੋਏ ਹੈਗੇ, ਕਿਸੇ ਉਹੋ ਜਿਹੇ ਨਾਲ ਕਰਾ ਲੈਂਦੀ। ਤੈਨੂੰ ਅਗਲਾ ਸੀਸਾਂ ਦਿੰਦਾ, ਸੀਸਾਂ, ਤੈਨੂੰ ਫੁੱਲਾਂ ਵਾਂਗੂ ਰੱਖਦਾ, ਫੁੱਲਾਂ ਵਾਂਗੂ। ਪਰ ਉਹ ਤਾਂ ਬੀੜੀ ਵਰਗਾ ਬੰਦਾ ਲੱਭਦਾ, ਜਿਵੇਂ ਸਾਰੀਆਂ ਬੀੜੀ ਹੁੰਦੀ ਨਾ, ਬੀੜੀ ਵਰਗੀਆਂ ਤਾਂ ਉਹਦੀਆਂ ਲੱਤਾਂ ਨੇ। ਸ਼ਕਲ ਦੇਖ ਸਾਲੇ ਦੀ ਕਿਹੋ ਜਿਹੀ ਆ, ਸਮੈਲ ਮਾਰਦੀ ਹੋਣੀ ਹੈ ਸਾਲੇ ਕੱਟੇ ਦਾ ਮੀਟ ਖਾ ਖਾ ਕੇ ਗੋਡੇ ਗੋਡੇ ਉਹਦੇ ਕੋਲ ਸਮੈਲ ਮਾਰਦੀ ਹੋਣੀ ਹੈ, ਠੀਕ ਹੈ। ਤੈਂ ਦੇਖਿਆ ਕੀ ਹੈ? ਤੂੰ ਆਪ ਦੀ ਸ਼ਕਲ ਦੇਖ ਤੇ ਉਹਦੀ ਸਾਲੇ ਦੀ ਚਮਗਿੱਦੜ ਜਿਹੀ ਦੇਖ। ਮੈਂ ਤਾਂ ਤੂੰ ਵੀ ਕੋਈ ਐਡੀ ਕੋਈ ਹੁਸਨ ਪਰੀ ਨਹੀਂ ਹੈਗੀ, ਠੀਕ ਹੈ ਨੀ, ਤੂੰ ਵੀ ਲਾਹਣਤੀ ਹੈ, ਕਿਸੇ ਲਾਹਣਤੀ ਹੈ ਤੂੰ ਵੀ। ਪਤਾ ਨਹੀਂ ਜਦੋਂ ਜੰਮੀ ਹੋਏਗੀ ਤੈਨੂੰ ਵੀ ਲਾਹਣਤਾਂ ਹੀ ਪਾਈਆਂ ਹੋਣਗੀਆਂ, ਤੇਰੇ ਜੰਮੇ ਤੇ ਕੋਲੇ ਹੀ ਵੰਡੇ ਹੋਣਗੇ, ਲੱਡੂ ਤਾਂ ਕੀ ਵੰਡਣੇ ਸੀਗੇ, ਕਿਉਂਕਿ ਤੇਰੇ ਵਰਗਿਆਂ ਦੇ ਲਾਹਣਤਾਂ ਹੀ ਪੈਂਦੀਆਂ ਨੇ। ਇੱਥੇ ਕਿਸੇ ਦੀ ਸਲਾਹ ਲੈਂਦੀ, ਤੈਨੂੰ ਅਗਲਾ ਦੱਸਦਾ ਵੀ ਹਾਂ ਕਿਵੇਂ ਘਰ ਵਸਾਈਦਾ, ਕਿੰਨਾ ਅਗਲਾ ਖੁਸ਼ ਤੈਨੂੰ ਰੱਖਦਾ, ਠੀਕ ਹੈ, ਤੈਨੂੰ ਫੁੱਲਾਂ ਵਾਂਗੂ ਰੱਖਦਾ, ਤੈਨੂੰ ਲੋੜ ਹੀ ਨਾ ਪੈਂਦੀ ਵਾਹਗਾ ਬਾਰਡਰ ਕੰਨੀ ਤੂੰ ਮੂੰਹ ਹੀ ਨਹੀਂ ਸੀ ਕਰਨਾ ਯਾਰ, ਜੇ ਤੂੰ ਕਿਸੇ ਕਿਤੇ ਕਿਸੇ ਨਾਲ ਗੱਲ ਤਾਂ ਕਰੀ ਹੁੰਦੀ। ਜੇ ਤੂੰ ਕਿਤੇ ਵਾਹਗੇ ਬਾਰਡਰ ਕੰਨੀ ਮੂੰਹ ਵੀ ਕਰ ਜਾਂਦੀ ਤਾਂ ਕਹਿੰਦੀ। ਉਹੀ ਜਿਹੜੀ ਕਹਾਵਤ ਮੈਂ ਪਹਿਲਾਂ ਸੁਣਾਈ ਹੈ, ਮੈਂ ਦੁਬਾਰਾ ਦੁਬਾਰਾ ਉਹ ਗੱਲ ਦੁਹਰਾਉਣੀ ਨਹੀਂ ਹੈਗੀ, ਉਹ ਕਹਾਵਤ ਇਸ ਨੇ ਪੂਰੀ ਕਰਕੇ ਦਿਖਾਤੀ, ਠੀਕ ਹੈ। ਕਈ ਸਾਡੀਆਂ ਭੈਣਾਂ ਬਹੁਤ ਸਤਿਕਾਰਯੋਗ ਨੇ, ਜਿਹਨੇ ਮੰਨ ਲਓ ਵੀ ਜਿਹਦਾ ਬੰਦਾ ਸਿਰ ਤੋਂ ਛਾਇਆ ਉੱਠ ਜਾਂਦਾ ਹਨਾ, ਤਾਂ ਉਹ ਮੰਨ ਲਓ ਵੀ ਸਾਰੀ ਜ਼ਿੰਦਗੀ ਆਪਣੇ ਬੱਚਿਆਂ ਦੇ ਵਿੱਚ ਆਪਣਾ ਆਪਣੇ ਬੱਚਿਆਂ ਨੂੰ ਲੈ ਕੇ ਪਾਲਦੀਆਂ ਨੇ ਹਨਾ, ਆਪਣੇ ਘਰ 'ਚ ਬੈਠੀਆਂ ਰਹਿੰਦੀਆਂ ਨੇ। ਪਰ ਇਹੋ ਜਿਹੀਆਂ ਵੀ ਹੈਗੀਆਂ ਨੇ ਜਿਹੜਾ ਆਪ ਦਾ ਮੁਲਕ ਛੱਡਤਾ, ਆਪ ਦਾ ਧਰਮ ਛੱਡਤਾ, ਉਹੋ ਜਿਹਾ ਕਲੰਨ ਫੁੱਦੂ ਬੰਦਾ ਉਹੋ ਜਿਹਾ ਦੁਨੀਆ ਤੇ ਨਹੀਂ ਹੋਣਾ ਜਿਹਨੇ ਇਹ ਨਹੀਂ ਦੇਖਿਆ ਵੀ ਮੈਂ ਵੀ ਇਹਨੇ ਆਪ ਦਾ ਧਰਮ ਦੀ ਨਹੀਂ ਬਣੀ, ਠੀਕ ਹੈ, ਆਪਣੇ ਦੀਨ ਮਜ਼ਹਬ ਦੀ ਨਹੀਂ ਬਣੀ ਹੈ, ਤੇਰੀ ਕਿੱਥੋਂ ਬਣੂਗੀ ਕੰਜਰਾ। ਇਹੋ ਜਿਹੇ ਕੰਜਰ ਨੂੰ ਵੀ ਸ਼ਰਮ ਕਰਨੀ ਚਾਹੀਦੀ ਹੈ, ਇਹੋ ਜਿਹੇ ਲਾਹਨਤੀ ਨੂੰ ਵੀ ਸ਼ਰਮ ਕਰਨੀ ਚਾਹੀਦੀ ਹੈ ਵੀ ਤੈਨੂੰ ਇੱਥੇ ਕਿਹੜੀ ਚੀਜ਼ ਦੀ ਕਮੀ ਸੀਗੀ, ਤੂੰ ਇਹਦਾ ਦੱਸ। ਜੇ ਤੈਨੂੰ ਕੋਈ ਕਮੀ ਸੀਗੀ, ਠੀਕ ਹੈ ਨੀ, ਵੀ ਇੱਥੇ ਤੈਨੂੰ ਨਹੀਂ ਸੀਗਾ, ਮੰਨ ਲਾ ਵੀ ਹਾਂ ਵੀ ਲੱਗਦਾ ਸੀਗਾ ਵੀ ਇੱਥੇ ਮੇਰਾ ਨਹੀਂ ਕੋਈ ਹਾਣ ਪ੍ਰਵਾਨ ਮਿਲ ਸਕਦਾ। ਹੁਣ ਮੈਂ ਉਹ ਗੱਲ ਬੋਲਣੀ ਨਹੀਂ ਹੈਗੀ ਵੀ ਮੈਨੂੰ ਹੁਣ ਸੁਣਦੀ ਹੈ ਦੁਨੀਆ, ਠੀਕ ਹੈ ਨਹੀਂ, ਮੈਨੂੰ ਬਹੁਤ ਦੁਨੀਆ ਸੁਣਦੀ ਹੈ, ਇਸ ਕਰਕੇ ਮੈਂ ਉਹ ਗੱਲ ਕਹਿਣੀ ਨਹੀਂ ਹੈਗੀ ਵੀ ਇੱਥੇ ਤੈਨੂੰ ਇੱਕ ਤੋਂ ਇੱਕ ਮਿਲ ਜਾਂਦੇ ਮੁੰਡੇ, ਠੀਕ ਹੈ, ਮੁੰਡੇ ਨਾ ਮਿਲਦੇ। ਵੈਸੇ ਤੇਰੀ ਉਮਰ ਦੇ ਹਿਸਾਬ ਨਾਲ ਤਾਂ ਬੰਦਾ ਹੀ ਤੈਨੂੰ ਮਿਲਦਾ ਚਾਲੀ ਸਾਲ ਦਾ, ਪਰ ਚਾਲੀ ਸਾਲ ਦੇ ਵੀ ਹਜੇ ਸਾਡੇ 'ਚ ਹੈਗੇ ਨੇ ਬਹੁਤ ਖੁੰਡ ਪੁਰਾਣੇ, ਠੀਕ ਹੈ। ਟਰੱਕ ਡਰਾਈਵਰਾਂ ਦੇ ਹਜੇ ਖੁੰਡ ਬਹੁਤ ਪੁਰਾਣੇ ਨੇ, ਜਿਹੜੇ ਜਿਹਨਾਂ ਨੂੰ ਖੁੰਡ ਕਹਿੰਦੇ ਨੇ। ਕਿਤੇ ਤੂੰ ਉਹਨਾਂ ਨਾਲ ਨੌਂ ਦਿਨ ਵੀ ਰਹਿ ਜਾਂਦੀ ਨਾ ਤਾਂ ਤੈਨੂੰ ਭੁੱਲ ਜਾਂਦਾ ਸਾਰਾ ਕੁਛ ਹੀ, ਠੀਕ ਹੈ। ਤੂੰ ਉਹਦੇ ਨਾਲ ਨੌਂ ਸਾਲ ਕੱਟੇ ਨੇ ਨਾ, ਤੂੰ ਕਹਿੰਦੀ ਮੈਂ ਨੌਂ ਸਾਲ ਤੋਂ ਉਹਦੇ ਨਾਲ ਸੰਪਰਕ ਹੀ ਸੀਗੀ, ਤੂੰ ਨੌਂ ਦਿਨ ਹੀ ਕਿਸੇ ਨਾਲ ਫੋਨ ਤੇ ਹੀ ਸੰਪਰਕ ਹੀ ਰਹਿੰਦੀ, ਤੂੰ ਕਹਿਣਾ ਸੀ ਵੀ ਉਧਰ ਮੈਂ ਕਦੇ ਮੂੰਹ ਵੀ ਨਹੀਂ ਕਰਦੀ ਹੈਗੀ ਪਾਕਿਸਤਾਨੀ ਵੱਲੇ।
ਇਹੋ ਜਿਹਾ ਕਦਮ ਚੱਕਣ ਤੋਂ ਪਹਿਲਾਂ ਮਾੜਾ ਮੋਟਾ ਸੋਚ ਕੇ, ਸਮਝ ਕੇ, ਵਿਚਾਰ ਕੇ, ਠੀਕ ਹੈ ਨਹੀਂ? ਦੁਨੀਆਦਾਰੀ, ਸੋਸ਼ਲ ਮੀਡੀਆ ਜ਼ਮਾਨਾ, ਸੋਸ਼ਲ ਮੀਡੀਆ ਇਹੋ ਜਿਹਾ ਪਲੇਟਫਾਰਮ ਹੈ ਵੀ ਤੁਹਾਨੂੰ ਹਰ ਮਸਲੇ ਦਾ ਹੱਲ ਲੱਭ ਜੂਗਾ, ਹਰ ਮਸਲੇ ਦਾ ਹੱਲ, ਹਰ ਤਰ੍ਹਾਂ ਦਾ ਮਸਲੇ ਦਾ ਹੱਲ ਤੁਹਾਨੂੰ ਮਿਲ ਜਾਂਦਾ ਇੱਥੇ। ਤੂੰ ਕਿਤੇ ਗੱਲ ਤਾਂ ਕਰਦੀ, ਠੀਕ ਹੈ? ਜੇ ਸਾਡੇ ਟਰੱਕ ਡਰਾਈਵਰ ਭਰਾ ਤੈਨੂੰ ਜਾਣ ਵੀ ਦਿੰਦੇ, ਤੈਨੂੰ ਇੱਥੇ ਹੀ ਸਾਰਾ ਕੁਝ ਪੂਰਾ ਕਰ ਦਿੰਦੇ। ਤੇਰੀ ਹਰ ਡਿਮਾਂਡ, ਹਰ ਮੰਗ ਤੇਰੀ ਇੱਥੇ ਇੰਡੀਆ 'ਚ, ਪੰਜਾਬ 'ਚ ਰਹਿ ਕੇ ਹੀ ਪੂਰੀ ਹੁੰਦੀ, ਠੀਕ ਹੈ? ਹੁਣ ਤੂੰ ਇੱਕ ਤਾਂ ਦੇਸ਼ ਨਾਲ ਗਦਾਰੀ ਕੀਤੀ, ਠੀਕ ਹੈ? ਦੂਜੀ ਤੂੰ ਧਰਮ ਨਾਲ ਗਦਾਰੀ ਕੀਤੀ, ਤੀਜੀ ਤਾਂ ਆਪਣੇ ਪਰਿਵਾਰ ਨਾਲ ਗਦਾਰੀ ਕੀਤੀ, ਚੌਥੀ ਤਾਂ ਆਪਦੀ ਇੱਜ਼ਤ ਨਾਲ ਗਦਾਰੀ ਕੀਤੀ, ਠੀਕ ਹੈ? ਤੈਂ ਆਪਦੀ ਇੱਜ਼ਤ ਨਾਲ ਵੀ ਗਦਾਰੀ ਕੀਤੀ, ਆਪਣੇ ਆਪ ਨਾਲ ਵੀ ਗਦਾਰੀ ਕੀਤੀ। ਤੈਨੂੰ ਇੱਥੇ ਕੋਈ ਮੁੰਡਾ ਲੱਭ ਕੇ ਦਿੰਦੇ, ਤੂੰ ਯਾਦ ਕਰਦੀ, ਠੀਕ ਹੈ?